ਹੋਰ thank you. ਠੀਕ ਹੈ ਸਭ। ਤੁਸੀਂ ਦੇਖੋ ਜੀ, ਮੈਨੂੰ ਕਿਹਾ ਸੀਗਾ ਵੀ ਤੁਸੀਂ ਅੰਕਲ ਨਾਲ ਕਰ ਲਓ, ਵੀ ਉਹਨਾਂ ਨੇ ਕਰਨੀ ਤਾਂ ਮੈਡਮ ਨੂੰ ਯੂਸੀ ਉਹਨਾਂ ਨੂੰ ਪੁੱਛ ਲਓ। ਮੈਨੂੰ ਤਾਂ ਹੁਣ ਪਤਾ ਨਹੀਂ ਕੀ ਪਾਰਟੀ ਦਾ ਪ੍ਰੋਟੋਕਾਲ ਹੈ, ਕੀ ਸਿਸਟਮ ਹੈ, ਤੁਸੀਂ ਮੈਨੂੰ ਦੱਸ ਦਿਓ।
ਆਯੂਸ਼ੀ ਨੂੰ ਬੁਲਾਇਆ ਮੈਂ।
ਠੀਕ ਹੈ ਜੀ।
ਇੱਕ ਮਿੰਟ।
ਮੈਨੂੰ ਇਹ ਕਿਹਾ ਗਿਆ ਸੀਗਾ ਕਿ ਵੀ ਤੁਸੀਂ ਅੰਕਲ ਨਾਲ ਬਹਿ ਕੇ ਪ੍ਰੈਸ ਕਾਨਫਰੰਸ ਕਰਨੀ ਹੈ। ਮੈਂ ਕਿਹਾ ਦੱਸੋ, ਮੈਨੂੰ ਵੀ ਪੁੱਛ ਲਓ ਫਿਰ, ਮੈਨੂੰ ਤਾਂ ਪਤਾ ਨਹੀਂ।
ਆਯੂਸ਼ੀ ਨੂੰ ਬੁਲਾਉਣਾ ਸੀ ਯਾਰ ਮੈਂ। ਹਾਂ, ਮੈਨੂੰ ਤਾਂ ਕਹਿੰਦੇ ਨਾ ਵੀ 2 ਵਜੇ ਉੱਤੇ ਪਹੁੰਚ, ਮੈਂ ਉਹਨੂੰ ਗੱਲ ਦੱਸੀ ਸੀ।
ਮੈਨੂੰ ਵੀ ਕਿਹਾ ਵੀ 2 ਵਜੇ ਪਹੁੰਚ।
ਕੀ ਕਰਨਾ ਹੈਗਾ, ਮੈਨੂੰ ਤਾਂ ਕਹਿੰਦੇ 2 ਵਜੇ ਪਹੁੰਚ ਕੇ ਫਿਰ।
ਕੀ ਆ ਬਾਈ, ਤੁਸੀਂ ਸੁਣਾਓ।
ਠੀਕ ਠੀਕ, ਬਸ ਕੋਈ ਨਹੀਂ, ਮੈਂ ਸ਼ਾਮਲ ਕੀਤਾ ਨਹੀਂ ਇਲੈਕਸ਼ਨ ਮਿਹਰਬਾਨੀ।
ਤੁਸੀਂ ਬਸ ਤੁਸੀਂ ਵੀ ਰੱਖਿਓ, ਮੈਂ ਬੋਲ ਦੂੰ, ਹੋਰ ਨਹੀਂ ਕਿਸੇ ਨੂੰ।
ਹਾਂ, ਬਸ ਗਿੱਲ ਸਾਹਿਬ ਬੋਲ।
ਬਗਲ ਸਾਹਿਬ।
ਸੌਰੀ ਯਾਰ, ਨਾ ਇਲੈਕਸ਼ਨ ਦਾ ਕੰਮ ਕੀ ਕਰਾਂ ਮੈਂ ਤਾਂ, ਮੇਰਾ ਬਹੁਤ ਦਿਲ ਸੀ ਪਹਿਲਾਂ। ਅੱਛਾ, 2:30 ਵਜੇ ਦਾ ਸੀ ਹੈਂ। ਅੱਛਾ, ਹਾਂਜੀ ਹਾਂਜੀ, ਲਓ ਨੇੜੇ ਕਰ ਦਿੰਦੇ ਆ। ਚਲੋ ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਦੀ ਬਹੁਤ ਹੀ ਸਤਿਕਾਰਤ ਪ੍ਰੈਸ, ਤੁਸੀਂ ਸਾਰੇ ਸਤਿਕਾਰਯੋਗ ਵੀਰ ਭਰਾ ਆਏ ਹੋ, ਤੁਹਾਨੂੰ ਪਹਿਲਾਂ ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ, ਤੁਹਾਡਾ ਧੰਨਵਾਦ। ਅੱਜ ਅਸੀਂ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਇੱਥੇ ਇਕੱਠੇ ਹੋਏ ਹਾਂ, ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ, ਜਿਹਦੇ ਵਿੱਚ ਸਰਦਾਰ ਜਸਪਿੰਦਰ ਸਿੰਘ ਜੀ ਜਿਹੜੇ ਮਾਨਸਾ ਤੋਂ ਨੇ, ਸਾਡੇ ਵਿੱਚ ਪਹਿਲਾਂ ਕਾਂਗਰਸ ਦੇ ਸੀਨੀਅਰ ਆਗੂ ਨੇ, ਉੱਧਰੋਂ ਛੱਡ ਕੇ ਸ਼ਾਮਲ ਹੋਏ ਹੈ, ਉਹਨਾਂ ਨੂੰ ਜੀ ਆਇਆਂ। ਉਹਨਾਂ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਸਾਡੇ ਵਾਸਤੇ ਇੱਕ, ਕਿਉਂਕਿ ਜਿਹੜੇ ਭਰਾ ਕੰਮ ਕਰਨ ਲਈ ਵੱਲੋਂ ਉਹਨਾਂ ਦੇ ਸਾਥੀ ਸਾਰੇ ਜਿਹੜੀ ਸਾਡੀ ਪਾਰਟੀ ਦਾ ਬਹੁਤ ਵੱਡਾ ਬਲ। ਜਦੋਂ ਇਲੈਕਸ਼ਨ ਚੱਲਦੇ ਹੋਣ ਤੇ ਉਹ ਮੈਂ ਲੋਕ ਸਭਾ ਲਈ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ, ਤੋ ਮੈਨੂੰ ਜਿਹੜਾ ਬੰਦਾ ਇਲੈਕਸ਼ਨ ਲੜਦਾ ਉਹਦੇ ਵਾਸਤੇ ਬਹੁਤ ਵੱਡਾ ਸਹਾਰਾ ਬਣ ਜਾਂਦਾ ਹੈ। ਇਹੋ ਜਿਹਾ ਜਿਹੜਾ ਨੌਜਵਾਨ ਸਾਡੇ ਨਾਲ ਆਉਂਦਾ, ਹਿੰਮਤ ਨਾਲ ਪਹਿਲਾਂ ਕੰਮ ਕੀਤਾ, ਤੇ ਮੈਂ ਇਹੀ ਆਸ ਉਮੀਦ ਰੱਖੂੰਗਾ ਕਿ ਪੂਰੀ ਹਿੰਮਤ ਲਾ ਕੇ ਜਿਹੜੀ ਇਲੈਕਸ਼ਨ ਇੱਕ ਜੰਗ ਵਰਗੀ ਚੀਜ਼ ਹੁੰਦੀ ਹੈ ਕਿ ਜਿਵੇਂ ਜੰਗ 'ਚ ਲੜਨ ਲੱਗਿਆਂ ਨਾ ਹੀ ਤਾਂ ਕੋਈ ਅਹੁਦੇਦਾਰੀਆਂ ਵੇਖੀਆਂ ਜਾਂਦੀਆਂ ਤੇ ਨਾ ਹੀ ਉਹਦੇ 'ਚ ਕੋਈ ਕਰਨਲ ਜਨਰਲ ਵਾਲੀ ਤੇ ਸਿਪਾਹੀ ਵਾਲੀ ਗੱਲ ਹੁੰਦੀ ਹੈ। ਇਲੈਕਸ਼ਨ ਦੌਰਾਨ ਸਾਰੇ ਅਸੀਂ ਲੀਡਰ ਸਾਹਿਬਾਨ, ਚਾਹੇ ਉਹਦੇ 'ਚ ਕਿਵੇਂ ਵੀ ਹੋਣ, ਔਰ ਵਰਕਰ, ਵਲੰਟੀਅਰ, ਸਾਥੀ, ਅਹੁਦੇਦਾਰ ਸਾਰੇ ਰਲ ਮਿਲ ਕੇ ਲੜਦੇ ਹਾਂ। ਸਾਨੂੰ ਸਰਦਾਰ ਜਸਵਿੰਦਰ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੇ ਆਉਣ ਨਾਲ ਲੋਕ ਸਭਾ ਬਠਿੰਡਾ ਵਿੱਚ ਖਾਸ ਕਰਕੇ ਬਹੁਤ ਵੱਡਾ ਸਹਾਰਾ ਮਿਲੂਗਾ ਤੇ ਪਾਰਟੀ ਜਿਹੜੀ ਸਾਰੀ ਸਾਡੀ ਪੰਜਾਬ ਦੀ ਮਜ਼ਬੂਤ ਹੋਊਗੀ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਸਵਾਗਤ ਕਰਦਾ ਤੇ ਨਾਲ ਵਿਸ਼ਵਾਸ ਵੀ ਦਿੰਦਾ ਕਿ ਜਿਵੇਂ ਤੁਹਾਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਉਹਨਾਂ ਨੇ ਆਪ ਸ਼ਾਮਲ ਕਰਵਾਇਆ, ਤੋ ਜਿਹੜੇ ਪੋਲੀਟੀਕਲ ਤੋਂ ਆਪਾਂ ਹੈਗੇ ਹੈਗੇ, ਪਰਿਵਾਰਕ ਇੱਕ ਦੂਸਰੇ ਨਾਲ ਰਿਸ਼ਤਾ ਰਹੂਗਾ, ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਅੱਜ ਮੇਰੇ ਵਾਸਤੇ ਇਹ ਭਰਾ ਹੋਰੀ ਆਏ ਹੈ, ਬਹੁਤ ਦਿਨ ਰਾਤ ਇੱਕ ਪਾਰਟੀ ਲਈ ਕਰਨਗੇ, ਇਹਨਾਂ ਦਾ ਧੰਨਵਾਦ।
ਸੀਐਮ ਸਾਹਿਬ ਦਾ ਪ੍ਰੋਗਰਾਮ ਹੈ ਕਦੋਂ ਦਾ?
ਸੀਐਮ ਸਾਹਿਬ ਕੋਈ 5:30 6 ਵਜੇ ਆ ਜਾਣਗੇ, ਆਪਣੇ ਰੋਡ ਸ਼ੋਅ ਹੈ ਜਿਹੜਾ ਤੁਹਾਨੂੰ ਧੋਬੀ ਬਾਜ਼ਾਰ, ਉਹਦੇ ਵਿੱਚ ਜਾ ਕੇ।
ਖੁੱਡੀਆਂ ਸਾਹਿਬ, ਇਹ ਦਿੱਲੀ के एलजी ने अरविंद केजरीवाल के खिलाफ एनआईए जांच की मांग की है, सिफारिश की है, एनआईए की जांच होनी चाहिए।
ਵੇਖੋ, ਇਹ ਗੱਲ ਐਲਜੀ ਸਾਹਿਬ ਪਹਿਲਾਂ ਵੀ ਕਹਿ ਸਕਦੇ ਸੀ ਕਦੋਂ ਦੀ ਗੱਲ ਹੈ, ਕੀ ਹੈ, ਕਿਉਂਕਿ ਜਦੋਂ ਇਹ ਗੱਲ ਚੱਲ ਰਹੀ ਹੈ ਕੇਜਰੀਵਾਲ ਜੀ ਹੋਰਾਂ ਨੂੰ ਈਡੀ ਨੇ ਜਾਂ ਮੋਦੀ ਹੋਰਾਂ ਨੇ ਬਿਨਾਂ ਮਤਲਬ ਉਲਝਾਇਆ, ਕੋਈ ਸਬੂਤ ਕਰਨ ਦੇ ਨਹੀਂ ਸਕੇ। ਇਸੇ ਤਰ੍ਹਾਂ ਦੂਸਰੇ ਜਿਹੜੇ ਸਾਡੇ ਮਿਨਿਸਟਰ ਸਾਹਿਬਾਨ ਸਨ, ਉਹ ਵੀ ਕਿਉਂਕਿ ਦਿੱਲੀ ਦੇ ਲੋਕਾਂ ਲਈ ਉਹਨਾਂ ਦੇ ਦਿੱਲੀ ਦੇ ਲੋਕਾਂ ਉਹਨਾਂ ਪ੍ਰਤੀ ਬਹੁਤ ਪਿਆਰ ਸਤਿਕਾਰ ਸੀ, ਇਹ ਸਮਝਦੇ ਵੀ ਇਸ ਤਰ੍ਹਾਂ ਸ਼ਾਇਦ ਕਮਜ਼ੋਰ ਕਰ ਲਾਂਗੇ।
ਪਰ ਕਈ ਵਾਰੀ ਭੁਲੇਖੇ ਹੁੰਦੇ ਆ। ਆਪਾਂ ਇਤਿਹਾਸ ਗਵਾਹ, ਕਿਸੇ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਨੇ ਪ੍ਰਧਾਨ ਮੰਤਰੀ ਹੁੰਦੇ ਐਮਰਜੈਂਸੀ ਲਾ ਲਈ, ਸਭ ਲੋਕਾਂ ਨੂੰ ਮੀਸਾ ਲਾ ਕੇ ਅੰਦਰ ਸਿੱਟਣ ਲੱਗ ਗਏ ਸੀ। ਪੰਜਾਬ ਦੀ ਵਿਰੋਧੀ ਲੀਡਰਸ਼ਿਪ ਉਸ ਵੇਲੇ ਅਕਾਲੀ ਦਲ ਸੀ, ਜਨਸੰਘ ਸੀ ਔਰ ਸਮਾਜਵਾਦੀ ਪਾਰਟੀ, ਜੈ ਪ੍ਰਕਾਸ਼ ਨਾਰਾਇਣ ਜੀ ਜਿਨ੍ਹਾਂ ਦੀ ਸਾਰਿਆਂ ਦੀ ਅਗਵਾਈ ਕਰ ਰਹੇ ਸੀ। ਸਭ ਲੋਕ ਉਹਨੇ ਗ੍ਰਿਫਤਾਰ ਕਰਕੇ ਸਮਝਿਆ ਸੀ ਵੀ ਸੌਖਾ ਸੱਤਾ ਨੂੰ ਦੁਬਾਰੇ ਹਾਸਲ ਕਰ ਲੂੰਗੀ, ਪਰ ਨਹੀਂ, ਜਿੱਥੇ ਜਿਹੜੇ ਲੋਕ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾ ਸਕਦੇ, ਉਹ ਤਾਨਾਸ਼ਾਹ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਤੋ ਮੋਦੀ ਹੋਰਾਂ ਨੂੰ ਇਸ ਗੱਲ ਦਾ ਭੁਲੇਖਾ ਟੁੱਟ ਜੂਗਾ ਜਦੋਂ 4 ਜੂਨ ਨੂੰ ਹਿੰਦੁਸਤਾਨ ਦੇ ਲੋਕਾਂ ਨੇ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਉਹਦੇ ਖਿਲਾਫ ਦਿੱਤਾ।
ਵਿਕਰਮ ਮਜੀਠੀਆ, ਖੁੱਡੀਆਂ ਸਾਹਿਬ, ਵਿਕਰਮ ਮਜੀਠੀਆ ਭਗਵੰਤ ਮਾਨ ਦੀ ਤੁਲਨਾ ਨਾਲ ਕਰ ਰਹੇ
ਏਕਨਾਥ ਸ਼ਿੰਦੇ ਨਾਲ ਕਰ ਰਹੇ
ਹਾਂਜੀ,
ਹੈ, ਏਕਨਾਥ ਸ਼ਿੰਦੇ ਨਾਲ ਤੁਲਨਾ ਕਰ ਰਹੇ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਵਿਕਰਮ ਮਜੀਠੀਆ।
ਵੇਖੋ ਜੀ, ਕਈ ਬੰਦੇ ਬੋਲਣ 'ਚ ਵੇਖਦੇ ਨਹੀਂ ਵੀ ਅਸੀਂ ਕੀ ਬੋਲਣਾ ਕੀ ਨਹੀਂ। ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਮੈਂ ਤਾਂ ਹਰੇਕ ਦਾ ਮੈਂ ਕੋਈ ਵੀ ਪੋਲੀਟੀਕਲ ਭਲਾ ਵਿਰੋਧੀ ਹੈ ਤੇ ਭਲਾ ਸਾਡੀ ਪਾਰਟੀ ਦਾ, ਅਸੀਂ ਤਾਂ ਮਾਣ ਸਤਿਕਾਰ ਕੀਤਾ।
ਉਹ ਕਹਿੰਦੇ ਭਗਵੰਤ
ਅਸੀਂ ਜਾਤੀ ਤੌਰ 'ਤੇ ਕਿਸੇ 'ਤੇ ਨਾ ਇਹੋ ਜਿਹਾ ਕਦੇ ਸੋਚਿਆ ਤੇ ਨਾ ਲਾਇਆ।
ਉਹ ਕਹਿੰਦੇ ਭਗਵੰਤ ਆਪਦੀ ਨਵੀਂ ਪਾਰਟੀ ਬਣਾ ਕੇ ਬੀਜੇਪੀ ਦੇ ਨਾਲ ਦੁਬਾਰੇ ਚਲਾ ਜਾਊਗਾ, ਕੇਜਰੀਵਾਲ ਨੂੰ ਛੱਡ ਦੂਗਾ। ਇਸ ਤਰ੍ਹਾਂ ਸਟੇਟਮੈਂਟ ਹੈ।
ਇਹ ਕਿ ਦੂਜਾ ਮਜੀਠੀਆ ਸਾਹਿਬ ਨਾਲ ਰਾਏ ਕੀਤੀ ਹੋਣੀ ਤਾਂ ਪਤਾ ਨਹੀਂ, ਉਹ ਦੱਸ ਸਕਦੇ ਆ, ਮੈਨੂੰ ਤਾਂ ਨਹੀਂ। ਇਹ ਮੈਂ ਕਹਿੰਦਾ ਜਿਹੜਾ ਬੰਦੇ ਨੇ ਪਾਰਟੀ ਬਣਾਈ, ਪਾਰਟੀ ਲਈ ਚੱਲਿਆ, ਅਤੇ ਉਹ ਪਾਰਟੀ ਜੇ ਕਹੀਏ ਤਾਂ ਕੇਜਰੀਵਾਲ ਜੀ ਅਤੇ ਭਗਵੰਤ ਮਾਨ ਜੀ ਸਾਡੇ ਆਗੂ ਨੇ, ਇਹੋ ਜਿਹੀ ਗੱਲ ਕਦੇ ਵੀ ਨਹੀਂ।
ਕਿਸਾਨਾਂ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ? ਹਰ ਪਿੰਡਾਂ 'ਚ ਕਿਸਾਨ ਘੇਰਦੇ ਨੇ ਬੀਜੇਪੀ ਨੂੰ, ਚਾਹੇ ਤੁਹਾਡੇ ਪ੍ਰੋਗਰਾਮਾਂ ਨੂੰ ਹੋਵੇ, ਨਾਰਾਜ਼ ਕਿਉਂ ਨੇ, ਕਿਸ ਗੱਲ ਤੋਂ ਨੇ?
ਵੇਖੋ, ਕਿਸਾਨ ਜਦੋਂ ਮੈਂ ਪਿੰਡਾਂ 'ਚ ਜਾਂਦਾ ਤਾਂ ਕਿਸਾਨਾਂ ਦਾ ਹੀ ਇਕੱਠ ਹੋਇਆ ਹੁੰਦਾ ਬਾਈ ਜੀ, 300-400, 200, 500 ਜਿਹੋ ਜਿਹਾ ਪਿੰਡ ਹੈ, ਉੱਥੋਂ ਲੋਕ ਜਿਹੜੇ ਕਿਸਾਨੀ ਕਰਦੇ ਆ ਉਹੀ ਹੈ, ਉਹੀ ਸਾਨੂੰ ਸੱਦ ਰਹੇ ਆ, ਉਹੀ ਬੁਲਾ ਰਹੇ ਆ। ਕੁਛ ਥਾਵਾਂ 'ਤੇ ਨੁਕਸਾਨ ਹੋਇਆ, ਇਸ ਗੱਲ ਨਾਲ ਮੈਂ ਕੋਈ ਮੁਨਕਰ ਨਹੀਂ, ਪਰ ਉਹਦੇ 'ਤੇ ਅਸੀਂ ਇਹ ਵੀ ਨਹੀਂ ਵੀ ਕੋਈ ਉਹਨਾਂ ਨੂੰ ਸਾਰਾ ਕੁਛ ਜਿਹੜਾ ਉਹਨਾਂ ਦਾ ਬਣਦਾ ਹੈ ਸਹਾਇਤਾ ਉਹ ਦੇਣੀ ਹੈ ਤੇ ਦੇਵਾਂਗੇ। ਪਰ ਜਿਵੇਂ ਇਲੈਕਸ਼ਨ ਕਮਿਸ਼ਨ ਦੇ ਅਧੀਨ ਆ ਜਾਂਦਾ, ਜਦੋਂ ਇਲੈਕਸ਼ਨ ਦਾ ਸਮਾਂ ਹੁੰਦਾ ਉਸ ਵੇਲੇ ਸਰਕਾਰ ਕੋਈ ਸਿੱਧਾ ਫੈਸਲਾ ਨਹੀਂ ਕਰ ਸਕਦੀ। ਅਸੀਂ ਲਿਖ ਕੇ ਵੀ ਦਿੱਤਾ, ਸ਼ਾਇਦ ਇਲੈਕਸ਼ਨ ਕਮਿਸ਼ਨ ਉਹ ਮੁਆਵਜ਼ਾ ਦੇਣ ਲਈ ਸਹਿਮਤ ਹੋ ਜੇ, ਸ਼ਾਇਦ ਫਿਰ 4 ਜੂਨ ਤੋਂ ਬਾਅਦ ਹੁੰਦਾ।
ਡਰੱਗਸ ਬੜਾ ਵੱਡਾ ਮੁੱਦਾ ਹੈ ਜੀ, ਬਠਿੰਡਾ ਕਪੂਰਥਲੇ ਲਾ ਕੇ ਚਿੱਟਾ ਇੱਥੇ ਮਿਲਦਾ ਜੀ।
ਵੇਖੋ, ਇਹ ਡਰੱਗਜ਼ ਅੱਜ ਤਾਂ ਹੀ ਨਹੀਂ, ਅਸੀਂ ਕਿਸੇ ਨਾਲ ਨਾ ਹੀ ਇਹੋ ਜਿਹੀ ਸਹਿਮਤੀ ਪ੍ਰਗਟਾਈ ਆ। ਸਾਡਾ ਕੋਈ ਲੀਡਰ, ਸਾਡਾ ਕੋਈ ਆਗੂ, ਸਾਡਾ ਕੋਈ ਮਿਨਿਸਟਰ, MLA ਕਦੇ ਕੋਈ ਦਖਲਅੰਦਾਜ਼ੀ ਪੁਲਿਸ ਅਫਸਰ ਕਹਿ ਦੇ ਵੀ ਤੁਹਾਡੇ ਆਖੇ ਅਸੀਂ ਇਹਨਾਂ ਦੀ ਨੂੰ ਰਿਲੈਕਸ ਕੀਤਾ ਜਾਂ ਕਿਸੇ ਨੂੰ ਛੱਡਿਆ।
ਸਰਕਾਰ ਵੱਲੋਂ ਸਖਤੀ ਹੈ, ਰੋਜ਼ ਕਿੰਨੀ ਰਿਕਵਰੀ ਕੀਤੀ ਜਾਂਦੀ ਹੈ। ਪਹਿਲਾਂ ਹਾਲਾਂਕਿ ਕਈ ਜਿਹੜੇ ਨਾਵਾਂ ਦੇ ਨਾਂ ਹੀ ਡਰੱਗ ਦੇ ਉੱਤੇ ਚੱਲਣ ਲੱਗ ਗਏ ਸੀ, ਇਸ ਗੱਲ ਨੂੰ ਤੁਸੀਂ ਸਮਝਦੇ ਹੋ, ਅਤੇ ਕਈ ਵਜ਼ੀਰਾਂ ਦੇ ਵਿੱਚ ਹਿੱਸੇ ਹੁੱਸੇ ਵੀ ਤੁਹਾਡੀ ਪ੍ਰੈਸ ਨੇ ਉਜਾਗਰ ਕੀਤੇ ਸੀ।
ਸਰ, ਇਸ ਇਲੈਕਸ਼ਨ ਦੇ ਮੁੱਖ ਮੁੱਦੇ ਕੀ ਹੈ ਤੁਹਾਡੇ ਹਿਸਾਬ ਨਾਲ?
ਦੇਖੋ ਜੀ, ਸਾਡੀ 2 ਸਾਲ ਦੀ, 2 ਸਾਲ ਤੋਂ ਥੋੜ੍ਹਾ ਸਮਾਂ ਲੰਘਿਆ ਸਰਕਾਰ ਹੈ। ਪਹਿਲਾਂ ਇੱਕ ਰਵਾਇਤੀ ਪਾਰਟੀਆਂ ਦੀ ਸਰਕਾਰ ਹੁੰਦੀ ਸੀ, ਉਹੀ ਬੰਦੇ ਜਿਹੜੇ 40-50 ਸਾਲੋਂ ਵਾਰੀ ਨਾਲ ਵਜ਼ੀਰ ਬਣੀ ਜਾਂਦੇ ਸਨ, MLA, ਪਰਿਵਾਰਾਂ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ, ਉਹ 8-8, 10-10 ਹਮੇਸ਼ਾ ਇਸ ਅਸੈਂਬਲੀ ਵਿੱਚ ਹੋਇਆ ਕਰਦੇ ਸੀ। ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਨਵਾਂ ਫੈਸਲਾ ਕੀਤਾ ਕਿ ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਘਰਾਣੇ ਕਹਾਉਂਦੇ ਸੀ, ਉਹਨਾਂ ਨੂੰ ਪਾਸੇ ਕਰਕੇ ਆਮ ਸਧਾਰਨ ਲੋਕਾਂ ਵਿੱਚੋਂ ਆਪਣੇ ਨੁਮਾਇੰਦੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜੇ ਹੈ। ਇਹ ਪਹਿਲੀ ਵਿਧਾਨ ਸਭਾ ਹੈ ਕਿ ਉਹਨਾਂ ਘਰਾਣਿਆਂ 'ਚੋਂ ਕੋਈ ਵੀ MLA ਨਹੀਂ। ਨੰਬਰ 2, ਇਸ ਵਿਧਾਨ ਸਭਾ ਵਿੱਚ ਰਿਸ਼ਤੇਦਾਰੀਆਂ ਨਹੀਂ। ਅਸੀਂ ਜੇ ਸਰਦਾਰ ਜਗਰੂਪ ਸਿੰਘ ਇੱਥੋਂ ਨੁਮਾਇੰਦਗੀ ਕਰਦੇ, ਮੇਰੇ ਵੱਡੇ ਨੇ, ਮੈਂ ਇਹਨਾਂ ਦਾ ਸਤਿਕਾਰ ਮਾਣ ਕਰਦਾ, ਪਰ ਸਾਡੀ ਕੋਈ ਰਿਸ਼ਤੇਦਾਰੀ ਨਹੀਂ। ਪਹਿਲਾਂ 5-5, 7-7 ਇੱਕ ਦੂਸਰੇ ਨਾਲ ਰਿਸ਼ਤੇਦਾਰ ਜੁੜੇ ਹੋਏ ਹੁੰਦੇ ਸੀ। ਆਖਰ ਵਿੱਚ ਤਾਂ ਕਮਾਲ ਹੀ ਹੋਣ ਲੱਗ ਗਈ ਕਿ ਸਾਰਾ ਸਾਰਾ ਟੱਬਰ ਮਿਨਿਸਟਰਾਂ ਦਾ, ਰਿਸ਼ਤੇਦਾਰਾਂ ਦਾ ਬਣਨ ਲੱਗ ਗਿਆ ਸੀ। ਉਹਨੂੰ ਪਾਸੇ ਕਰਕੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਲਿਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਨਾਲੋਂ ਵਿਲੱਖਣ ਹੈ। ਜੇ ਨੌਕਰੀਆਂ ਦੀ ਗੱਲ ਆਈ ਹੈ ਤਾਂ 42,000 ਤੋਂ ਵੱਧ ਨੌਕਰੀਆਂ ਦਾ ਅੰਕੜਾ ਟੱਪਿਆ ਅਤੇ ਕੋਈ ਵੀ ਇਸ 'ਤੇ ਕਿੰਤੂ ਪਰੰਤੂ ਨਹੀਂ ਹੋਇਆ ਭਰਾਓ ਵੀ ਕਿਤੇ ਕਿਸੇ ਨਾਲ ਲੈਣ ਦੇਣ ਹੋ ਗਿਆ ਹੋਵੇ। ਤੋਂ ਰਿਜ਼ਲਟ ਆਇਆ 20-20, 25-25, 10-10, 2-2, 4-4, ਜਿਵੇਂ ਵੀ ਚਾਹੀਦਾ ਪਿੰਡਾਂ 'ਚ ਜਿਹੜੇ ਵੀ ਨੌਕਰੀ ਲੱਗੇ ਉਹਨਾਂ ਦੇ ਪਰਿਵਾਰ ਮਿਲਦੇ, ਉਹ ਕਹਿੰਦੇ ਵੀ ਸਾਨੂੰ ਪਹਿਲੀ ਵਾਰ ਇਸ ਤਰ੍ਹਾਂ ਲੱਗਿਆ ਵੀ ਸਾਡੇ ਘਰੇ ਚਿੱਠੀ ਆ ਗਈ ਵੀ ਤੇਰੀ ਨਿਯੁਕਤੀ ਹੋ ਗਈ। ਸੋ ਇਸੇ ਤਰ੍ਹਾਂ 600 ਯੂਨਿਟ ਬਿਜਲੀ, ਜਿਹੜੀ ਕਿ ਪਹਿਲਾਂ ਬਿਜਲੀ ਤਾਂ ਸਾਰੇ ਲੋਕ ਵਰਤਦੇ ਸੀ, ਕੁਛ ਭਲੇ ਮਾਣਸ ਬਿੱਲ ਬੁੱਲ ਭਰੀ ਜਾਂਦੇ ਸੀ ਅਤੇ ਕੁਛ ਜਿਵੇਂ ਸਾਡੇ ਡਿਪਟੀ CM ਸਾਹਿਬ ਵੀ ਕਹਿ ਦਿੰਦੇ ਸੀ ਕੁੰਡੀਆਂ ਕਾਂਡੀਆਂ ਲਾ ਲਓ, ਮਾੜੀ ਆਦਤ ਪਾਈ ਜਾਂਦੀ ਸੀ। ਉਹਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸੋਚਿਆ ਕਿ ਅਸੀਂ ਕਿਉਂ ਨਾ ਕਿ ਬਿਜਲੀ ਇਹ ਜਿਹੀ ਲੋੜ ਹੈ, ਇਹਨੂੰ ਲੋਕਾਂ ਲਈ ਸਹੂਲਤ ਕਰ ਦਈਏ। ਇਹ ਵੱਡੇ ਲੋਕਾਂ ਨੂੰ ਚਾਹੇ ਇਹਦਾ ਕੋਈ ਬਹੁਤਾ ਫਰਕ ਨਾ ਪੈਂਦਾ ਹੋਵੇ, ਪਰ ਛੋਟੇ ਦੇ ਦਰਮਿਆਨੇ ਪਰਿਵਾਰਾਂ ਨੂੰ ਇਹਦੇ 'ਚ ਕਾਫੀ ਆਸਰਾ ਮਿਲ ਜਾਂਦਾ। ਜਿਹੜਾ 4-5 ਹਜ਼ਾਰ ਰੁਪਈਆ ਉਹਨਾਂ ਦਾ ਬਚਦਾ, ਉਹ ਘਰ ਦੀ ਕਬੀਲਦਾਰੀ, ਕੋਈ ਹੋਰ ਗਰਜ ਦਾ ਸਾਰ ਲੈਂਦੇ ਆ। ਇਸੇ ਤਰ੍ਹਾਂ ਹੀ ਜੇ ਪਹਿਲਾਂ ਚੱਲਦੀ ਗੱਲ, ਤੁਸੀਂ ਵੀ ਪੱਤਰਕਾਰ ਭਰਾ ਬੈਠੇ ਹੋ, ਕਦੇ ਕਿਸੇ ਨੇ ਟੋਲ ਪਲਾਜ਼ੇ ਨਹੀਂ ਬੰਦ ਕੀਤੇ। ਉਹਨਾਂ ਨੇ ਵਿੱਚ ਹੱਥ ਧੋ ਲੈਂਦੇ, ਮੇਰੇ ਅੱਗੇ ਵਗਦੀ ਗੰਗਾ ਦੇ ਵਿੱਚ ਲਾ ਦਈਏ ਟੁੱਬੀ, ਹੁਣ ਕੋਈ ਗੱਲ ਨਹੀਂ, ਆਪਣੇ ਘਰੇ ਕੁਛ ਆਉਣ ਲੱਗ ਜਾਊਗਾ। ਪਰ ਪਹਿਲੀ ਵਾਰ ਹੈ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਸਰਦਾਰ ਭਗਵੰਤ ਸਿੰਘ ਮਾਨ ਨੇ। ਉਹ ਵੀ ਜੇ ਖੇਤੀ ਨੂੰ ਬਿਜਲੀ ਵੀ ਦਿੱਤੀ ਹੈ, ਚਾਹੇ ਸਾਡਾ ਵਿਰੋਧ ਸਾਡੇ ਭਰਾ ਕੁਛ ਕਰਦੇ ਹੈ ਜਾਂ ਨਾ ਕਰਦੇ, ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ 15-15, 16-16 ਘੰਟੇ ਬਿਜਲੀ ਖੇਤੀ ਵਾਸਤੇ ਦਿੱਤੀ ਹੈ। ਸੋ ਇਹ ਗੱਲਾਂ ਜਿਹੜੀਆਂ ਲੋਕਾਂ ਵਿੱਚ ਜਾਂਦੀਆਂ, ਅਸੀਂ ਲੋਕਾਂ ਨਾਲ ਭਾਈਚਾਰਾ ਪਾਲਿਆ, ਲੋਕਾਂ ਨੂੰ ਲੜਾਇਆ ਨਹੀਂ।
ਕਿਸੇ 'ਤੇ ਨਜਾਇਜ਼ ਪਰਚੇ, ਦਫਾ 452, 307, 326 ਆਮ ਵੱਡੇ ਲੀਡਰਾਂ ਦੇ ਗੀਝੇ 'ਚ ਹੋਇਆ ਕਰਦੀ ਸੀ, ਜਾ ਕੇ ਥਾਣੇ ਇਹ ਦਰਜ ਕਰਾਉਂਦੇ ਸੀ। ਸਾਡਾ ਬੰਦਾ ਥਾਣੇ ਨਹੀਂ ਉਸ ਤਰ੍ਹਾਂ ਮੇਲਾ ਲਾ ਕੇ ਨਹੀਂ ਬੈਠਾ, ਸੋ ਭਾਈਚਾਰਾ ਲੋਕਾਂ ਵਿੱਚ ਰੱਖਿਆ। ਤੁਸੀਂ ਆਪ ਮਹਿਸੂਸ ਕਰਦੇ ਹੋਵੋਗੇ ਕਿ ਅੱਗੇ ਨਾਲੋਂ ਲੋਕ ਇਸ ਗੱਲ ਤੋਂ ਬਹੁਤ ਸੌਖੇ ਆ।
ਸਾਹਿਬ, ਨੋਮੀਨੇਸ਼ਨ ਦਾ ਅੱਜ ਸਟਾਰਟ ਹੋ ਗਿਆ, ਤੁਸੀਂ ਕਦੋਂ ਬਠਿੰਡੇ ਤੋਂ ਕਰ ਰਹੇ ਹੋ?
ਮੈਂ ਅੱਜ ਹੀ ਪਹਿਲਾ ਦਿਨ ਸੀ, ਥੋੜ੍ਹੇ ਮੋਟੇ ਕਾਗਜ਼ ਕੂਗਜ਼ ਤਿਆਰ ਇੱਕ ਦੋ ਦਿਨਾਂ 'ਚ ਕਰਕੇ ਭਰ ਲਵਾਂਗਾ।
ਖੁੱਡੀਆਂ ਸਾਹਿਬ, ਸਭ ਤੋਂ ਵੱਡੀ ਜਿਹੜੀ ਡਿਮਾਂਡ ਹੈ।
ਤੁਹਾਡਾ ਲੋਕ ਸਭਾ ਸੀਟ ਵਾਸਤੇ ਤੁਹਾਡਾ ਵਿਜ਼ਨ ਕੀ ਹੈਗਾ ਡਿਵੈਲਪਮੈਂਟ ਪੱਖੋਂ ਤੇ ਜਿਹੜੇ ਸਿਵਿਕ ਫੈਸਿਲਿਟੀ?
ਵੇਖੋ ਜੀ, ਮੇਰਾ ਜਿਹੜਾ ਫਰਜ਼ ਹੈ ਲੋਕ ਸਭਾ ਦਾ ਮੈਂਬਰ ਆਪਣੇ ਹਲਕੇ ਤੋਂ ਇਲਾਵਾ ਇੱਕ ਦੇਸ਼ ਦੀ ਉਸ ਵੱਡੀ ਸੰਸਥਾ ਪੰਚਾਇਤ ਜਿਹੜੀ ਸਾਡੇ ਦੇਸ਼ ਨੂੰ ਚਲਾਉਂਦੀ ਹੈ ਉਹਦਾ ਮੈਂਬਰ ਬਣਨਾ, ਉਹਨੂੰ ਸਾਰੇ ਦੇਸ਼ ਵਾਸਤੇ ਦੇਸ਼ ਦੀ ਰਾਜਨੀਤੀ ਸਾਫ਼ ਸੁਥਰੀ ਹੋਣੀ ਚਾਹੀਦੀ। ਅਸੀਂ ਪੰਜਾਬ 'ਚੋਂ 13 ਲੋਕ ਚੁਣ ਕੇ ਭੇਜਦੇ ਹਾਂ, ਸੋ ਕਿਸੇ ਵੀ ਪਾਰਟੀ ਦੇ ਹੋਣ, ਪਰ ਉਹ ਪੰਜਾਬ ਵਿੱਚੋਂ ਜਾਂਦੇ ਆ, ਪੰਜਾਬ ਦਾ ਖਾਂਦੇ ਆ। ਸਾਡਾ ਫਰਜ਼ ਹੈ ਅਸੀਂ ਆਪਦੀ ਪੰਜਾਬ ਦੀ ਲੜਾਈ ਪੂਰੇ ਧੜੱਲੇ ਨਾਲ, ਪੂਰਾ ਜ਼ੋਰ ਸ਼ੋਰ ਨਾਲ ਲੜੀਏ, ਸਾਨੂੰ ਤਾਂ ਇਨਸਾਫ ਮਿਲ ਸਕਦਾ। ਸਾਡੇ ਨਾਲ ਬਹੁਤ ਸਾਰੇ ਧੱਕੇ ਹੁੰਦੇ ਰਹਿੰਦੇ ਆ, ਵਿਤਕਰੇ ਹੁੰਦੇ ਰਹਿੰਦੇ ਆ। ਮੈਂ ਐਗਰੀਕਲਚਰ ਮਿਨਿਸਟਰ ਹਾਂ, ਮੇਰੇ ਨਾਲ ਐਨੀਮਲ ਹਸਬੈਂਡਰੀ ਦਾ ਵੀ ਮੇਰੇ ਕੋਲ ਚਾਰਜ। ਤੋ ਐਗਰੀਕਲਚਰ ਵੱਲੋਂ ਜਿਹੜਾ ਜੇ ਕਹੀਏ 5700 ਕਰੋੜ ਰੁਪਈਆ ਸਾਡਾ ਕੋਈ 3 ਸਾਲਾਂ ਦਾ ਰੋਕ ਛੱਡਿਆ ਸੀ, ਹੁਣ ਸੁਪਰੀਮ ਕੋਰਟ ਵਿੱਚ ਕੇਸ ਪਾਇਆ। ਜੇ ਪਾਰਲੀਮੈਂਟ ਦੇ ਮੈਂਬਰ ਇਸ 'ਤੇ ਰੌਲਾ ਰੱਪਾ ਪਾਉਣ, ਕਿਉਂਕਿ ਪੈਸਾ ਤਾਂ ਪੰਜਾਬ ਦਾ ਅਤੇ ਪੰਜਾਬ ਦੀਆਂ ਸੜਕਾਂ, ਪੰਜਾਬ ਦੀਆਂ ਮੰਡੀਆਂ, ਜੇ ਕਿਸਾਨ ਦੇ ਨਾਲ ਕੋਈ ਹਾਦਸਾ, ਜੇ ਮਜ਼ਦੂਰ ਦੇ ਨਾਲ ਕੋਈ ਹਾਦਸਾ ਵਾਪਰਦਾ ਤੇ ਉਹਨੂੰ ਅਸੀਂ ਉਹਦਾ ਇਹ ਸਹਾਇਤਾ ਦੇਣੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਜਿਹੜੇ ਮੈਂ ਉਹ ਪਹਿਲਾਂ ਕਿ ਜਿਹੜੇ ਲੋਕਾਂ ਲਈ ਬਹੁਤ ਭਗਵੰਤ ਮਾਨ ਹੋਰਾਂ ਨੇ ਇੱਕ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ, ਉਹਨਾਂ ਨਾਲ ਛੋਟੇ ਛੋਟੇ ਲੋਕਾਂ ਨੂੰ ਜਿਹੜਾ 3-4 ਹਜ਼ਾਰ ਦਾ ਜਿਹੜਾ ਟੈਸਟ ਕਰਾਉਣਾ, ਦਵਾਈਆਂ ਲੈਣੀਆਂ ਬਹੁਤ ਔਖੀਆਂ ਹੁੰਦੀਆਂ, ਉਹਨਾਂ ਵਾਸਤੇ ਵੱਡਾ ਫਾਇਦਾ। ਪਰ ਜਦੋਂ ਤਕਰੀਬਨ 875 900 ਦੇ ਨੇੜੇ ਅਸੀਂ ਪਹੁੰਚ ਗਏ ਸਾਂ ਪਿੰਡਾਂ 'ਚ, ਔਰ ਇਹ ਤਕਰੀਬਨ ਸਾਰੇ ਪਿੰਡਾਂ ਵਿੱਚ ਜਿਹੜੀ ਸਰਕਾਰ ਦੀ ਸਕੀਮ ਆ ਇਹਨੂੰ ਲੋਕਾਂ ਵਿੱਚ ਪਹੁੰਚਾਇਆ ਜਾਵੇ। ਪਰ ਸਾਡਾ ਉਹ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਵੀ ਉਹਨਾਂ ਨੇ ਇੱਕ ਵਾਰੀ ਰੋਕ ਲਿਆ, ਇਹਦੇ ਵਿੱਚ ਅੜਿੱਕਾ ਲਾਉਣ ਨੂੰ। ਇਹੋ ਜਿਹੇ ਅੜਿੱਕੇ ਹਮੇਸ਼ਾ ਲੱਗਦੇ। ਵੈਸੇ ਤਾਂ ਪੰਜਾਬ ਨਾਲ ਬਹੁਤ ਧੱਕਾ ਤੁਸੀਂ ਆਪ ਜਾਣਦੇ ਹੋ, ਨਾ ਹੀ ਸਾਡੇ ਕੋਲ ਰਾਜਧਾਨੀ ਹੈ, ਨਾ ਸਾਡੇ ਕੋਲ ਹਾਈ ਕੋਰਟ ਹੈ ਅਤੇ ਨਾ ਹੀ ਸਾਡੇ ਕੋਲ ਬੋਲੀਆਂ ਦੀ ਗੱਲ ਹੈ। ਜਿਹੜੀ ਬੋਲੀ 'ਤੇ ਅਸੀਂ ਬੈਠੇ ਹਾਂ ਉਸ ਦੇ ਵੀ ਲੋਕ ਸਾਡੇ ਤੋਂ ਬਾਹਰ ਕੀਤੇ ਗਏ। ਮੇਰੇ ਨਾਲ ਹੀ 15 ਕਿਲੋਮੀਟਰ 'ਤੇ ਡੱਬਵਾਲੀ ਮੰਡੀ ਸ਼ੁਰੂ ਹੋ ਜਾਂਦੀ ਹੈ। ਸਾਡਾ ਆਪਦਾ ਪੰਜਾਬੀਆਂ ਦਾ ਜਿਹੜਾ ਉਹ ਇਲਾਕਾ ਹੈ ਉਹਨੂੰ ਹਰਿਆਣੇ ਵਿੱਚ ਜਿਵੇਂ ਸ਼ਾਮਲ ਕੀਤਾ ਗਿਆ, ਉੱਥੇ ਬੋਲਦੇ ਬੋਲੀ ਹੋਰ ਤਰ੍ਹਾਂ, ਲਿਖਣੀ ਪੜ੍ਹਨੀ ਗਾ ਹੋਰ ਤਰ੍ਹਾਂ ਪੈ ਜਾਂਦੀ ਹੈ, ਸਾਰਾ ਕਈ ਵਾਰੀ ਦਿੱਕਤਾਂ ਆਉਣ ਲੱਗ ਜਾਂਦੀਆਂ। ਇਸ ਵਾਸਤੇ ਸਾਡੇ ਪਾਰਲੀਮੈਂਟ ਮੈਂਬਰਾਂ ਦਾ ਫਰਜ਼ ਆ ਅਸੀਂ ਲੜਾਈ ਲੜੀਏ, ਦੂਸਰੀ ਆਪਦੇ ਇਲਾਕੇ ਵਾਸਤੇ ਜਿਵੇਂ ਜਿਵੇਂ ਜਿਹੜੀਆਂ ਜਿਹੜੀਆਂ ਲੋੜਾਂ ਲੋਕ ਦੱਸਦੇ ਪੁੱਛਦੇ ਰਹਿਣ, ਉਹਦੇ ਵਿੱਚ ਹਿੱਸਾ ਪਾਉਣਾ ਸਾਡਾ ਫਰਜ਼ ਬਣਦਾ ਹੈ। ਬੀਬੀ ਹਰਸਿਮਰਤ 15 ਸਾਲ ਰਹਿ ਕੇ ਆਏ ਆ, 6-7 ਸਾਲ ਮਿਨਿਸਟਰ ਵੀ ਰਹੇ। ਮਿਨਿਸਟਰ ਇੱਕ ਵਧੀਆ ਮਹਿਕਮੇ ਦੇ ਸੀ, ਉਹ ਮੇਰੇ 'ਤੇ ਸਵਾਲ ਕਰਦੇ ਰਹਿੰਦੇ ਆ, ਪਰ ਉਹ ਫੂਡ ਪ੍ਰੋਸੈਸਿੰਗ ਦੇ ਮੰਤਰੀ ਸੀ। ਸਾਡੇ 'ਚ ਇਹੀ ਅਸੀਂ ਪੰਜਾਬ ਵਿੱਚ ਤਾਂ ਹੈ ਹੀ ਫੂਡ ਦਾ ਕਾਰੋਬਾਰ, ਹੋਰ ਤਾਂ ਹੈ ਹੀ ਨਹੀਂ। ਜਿਹਦੇ ਪ੍ਰੋਸੈਸਿੰਗ ਪਲਾਂਟ ਲਾਉਂਦੇ, ਕੋਈ ਦੂਜਾ ਫੂਡ ਪਾਰਕ ਬਣਾਉਂਦੇ, ਜਿਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਨੂੰ, ਚਾਹੇ ਵਪਾਰੀ ਸੀ, ਕਿਸਾਨ ਸੀ, ਮਜ਼ਦੂਰ ਸੀ, ਸਾਰਿਆਂ ਨੂੰ ਰਲ ਮਿਲ ਕੇ ਬਹੁਤ ਵੱਡਾ ਫਾਇਦਾ ਹੋਣਾ ਸੀ। ਇਹ 3-4 ਥਾਵਾਂ 'ਤੇ ਇਹਨਾਂ ਲੋਕਾਂ ਨੂੰ ਖੇਚਲਦਾਰੀ ਕਰਨੀ ਚਾਹੀਦੀ ਸੀ। ਸਗੋਂ ਜੋ ਕੁਛ ਸੀ ਪਹਿਲਾਂ ਮਾੜੀਆਂ ਮੋਟੀਆਂ, ਤੁਸੀਂ ਆਪਾਂ ਬਠਿੰਡੇ ਵਿੱਚ ਬੈਠੇ ਹਾਂ, ਇੱਥੋਂ ਦਾ ਥਰਮਲ ਪਲਾਂਟ ਸੀ, ਇਹ ਬੰਦ ਕਰਨ ਵਾਲੇ ਕੌਣ ਲੋਕ ਆ ਜਿਹੜੇ ਅੱਜ ਤਰੱਕੀ ਦੀਆਂ ਗੱਲਾਂ ਕਰਦੇ ਆ? ਸੋ ਅਸੀਂ ਤਾਂ ਜੇ ਸਾਡੀ ਭਗਵੰਤ ਮਾਨ ਦੀ ਅਗਵਾਈ 'ਚ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਕੋਲੋਂ ਕੋਈ 1080 ਕਰੋੜ ਦਾ ਥਰਮਲ ਪਲਾਂਟ ਖਰੀਦ ਕੇ ਗੁਰੂ ਅਮਰਦਾਸ ਜੀ ਦੇ ਨਾਂ 'ਤੇ ਉਹਨੂੰ ਨਵੇਂ ਤੌਰ 'ਤੇ ਚਲਾਉਣ ਦੀ ਜਿਹੜੀ ਸਾਡੀ ਆਪਣੀ ਚੰਗੀ ਮਨਸ਼ਾ ਹੈ।
ਕੰਪੀਟੀਸ਼ਨ ਕਿਸ ਤਰ੍ਹਾਂ ਦਾ ਜੀ?
ਖੁੱਡੀਆਂ ਸਾਹਿਬ, ਤੁਸੀਂ ਵੱਡੀ ਪੰਚਾਇਤ ਜਾਣ ਦੀ ਗੱਲ ਕਹੀ ਹੈ, ਉਹ ਅਸੀਂ ਕਹਿੰਦੇ ਵੀ ਇਸ ਤੋਂ ਪਹਿਲਾਂ ਜਿਹੜੇ ਤੁਹਾਡੇ ਰਾਜ ਸਭਾ ਮੈਂਬਰ ਨੇ ਉਹ ਗਏ ਨੇ, ਵੀ ਉਹਨਾਂ ਨੇ ਪੰਜਾਬ ਦੇ ਕੀ ਮੁੱਦੇ ਚੁੱਕੇ?
ਦੇਖੋ, ਲੜਦੇ ਰਹੇ, ਰਾਘਵ ਹੋਰੀ ਗੱਲ ਕਰਦੇ ਰਹੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਜਿਹੜੇ ਸਾਡੇ ਚੁਣੇ ਹੋਏ ਬੰਦੇ ਇੱਥੋਂ ਲੋਕ ਸਭਾ ਦੇ, ਅਸੀਂ ਲੋਕਾਂ ਦੀਆਂ ਗੱਲਾਂ ਲੈ ਕੇ ਜਾਣੀਆਂ ਹੁੰਦੀਆਂ। ਇਹਨਾਂ ਬੰਦਿਆਂ ਨੇ ਆਪਦੇ ਕਾਰੋਬਾਰ ਵਧਾਏ ਆ ਵੱਡੇ ਵੱਡੇ, ਇਹਨਾਂ ਬੰਦਿਆਂ ਨੇ ਪੰਜਾਬ ਦੀ ਸਾਰ ਨਹੀਂ ਲਈ।
ਬੀਜੇਪੀ ਕਹਿੰਦੀ ਹੈ ਅੱਜ ਘੁੱਦਾ ਵਿਖੇ ਜੀ ਕਿਸਾਨਾਂ ਵੱਲੋਂ ਪੋਸਟਰ ਲਾਏ ਗਏ ਹੈਗੇ ਵੀ ਕੋਈ ਵੀ ਆਮ ਆਦਮੀ ਪਾਰਟੀ ਦਾ ਆਗੂ ਜਾਂ ਲੀਡਰ ਸਾਡੇ ਨਾਲ ਆਵੇ।
ਕੰਪੀਟੀਸ਼ਨ ਕੋਲੇ ਖੁੱਡੀਆਂ ਸਾਹਿਬ, ਕੰਪੀਟੀਸ਼ਨ ਕੋਲੇ ਸਭ ਤੋਂ ਵੱਡਾ ਮੁੱਦਾ ਇਹ ਹੈ ਵੀ ਲੇਡੀਜ਼ ਨੂੰ ਜਿਹੜਾ 1000 ਰੁਪਏ ਦੇਣਾ ਸੀਗਾ, ਸਭ ਤੋਂ ਵੱਡਾ ਰੋਸ ਜਿਹੜਾ ਲੇਡੀਜ਼ 'ਚ ਹੈ ਉਹ ਇਸ ਗੱਲ ਦਾ ਵੀ 1000 ਰੁਪਏ 2 ਸਾਲ ਹੋ ਗਏ ਸਾਨੂੰ ਮਿਲਿਆ ਨਹੀਂ।
ਮੇਰੀ ਬੇਨਤੀ ਇਹ ਸੁਣੋ, 1000 ਰੁਪਈਆ ਵੀ ਅਸੀਂ ਜਲਦੀ ਦੇਵਾਂਗੇ, ਪਰ ਜਿਹੜਾ 3-4 ਹਜ਼ਾਰ ਦਾ ਬਿਜਲੀ ਦਾ ਫਾਇਦਾ ਕਰਦੇ ਵੀ ਅਸੀਂ ਇਹਨਾਂ ਲੋਕਾਂ ਵਾਸਤੇ ਕਰ ਰਹੇ ਹਾਂ। ਇਹਦੇ 'ਚ ਕੋਈ ਜਾਤੀ ਨਹੀਂ, ਕੋਈ ਸ਼ਹਿਰ ਨਹੀਂ, ਕੋਈ ਪਿੰਡ ਨਹੀਂ, ਸਭ ਲੋਕਾਂ ਦਾ।
ਗੱਲ ਵਾਅਦੇ ਦੀ ਕਰਦੇ ਆ ਨਾ, ਆਹ ਵਾਅਦੇ ਕੀਤੇ ਸੀ ਆਪਾਂ।
ਇਹ ਵੀ ਪੂਰਾ ਕਰਾਂਗੇ, 5 ਸਾਲਾਂ ਦੇ ਵਿੱਚ ਕਰਨਾ ਸੀ, ਉਸੇ ਦਿਨ ਕਰ ਦਿੱਤਾ।
ਖੁੱਡੀਆਂ ਸਾਹਿਬ, ਪੋਸਟਰ ਲਾਏ ਗਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਕੋਈ ਗੱਲ ਹੋਈ ਹੈ ਜੀ ਕਿਸਾਨਾਂ ਨਾਲ ਜਿਹੜੇ ਘੁੱਦੇ ਵਾਲੇ ਘੁੱਦੇ ਵਾਲੀ ਗੱਲਬਾਤ ਹੋਈ ਹੈ ਉਹਨਾਂ ਨਾਲ?
ਮੈਂ ਇੱਕ ਮਿੰਟ, ਵੇਖੋ, ਪੋਸਟਰ ਲਾਉਣ ਵਾਲੇ ਕੋਈ ਵੀ ਭਰਾ ਹੋ ਸਕਦੇ, ਉਹਨਾਂ ਦਾ ਉੱਥੇ ਕਣਕ ਨੂੰ ਅੱਗ ਲੱਗ ਗਈ ਸੀ, ਉਹਦਾ ਜਿਹੜਾ ਕੰਪਨਸੇਸ਼ਨ ਹੈ ਜਿੰਨਾ ਸਰਕਾਰ ਦੇ ਸਕਦੀ ਹੈ ਉਹਨਾਂ ਮਨਜ਼ੂਰ ਕਰਵਾ ਦਿੱਤਾ, ਠੀਕ ਹੈ ਨਾ। ਹੁਣ ਮੈਨੂੰ ਨਹੀਂ ਪਤਾ ਵੀ ਪਿੰਡ ਵਾਲੇ ਲਾ ਰਹੇ ਆ ਕਿ ਕੁਛ ਭਰਾ ਲਾ ਰਹੇ ਆ। ਹੁਣ ਜਿਵੇਂ ਜਾਵਾਂਗੇ ਉਹ ਸਾਨੂੰ ਵੜਨ ਦਿੰਦੇ ਆ, ਨਹੀਂ ਵੜਨ ਦਿੰਦੇ, ਉਹਨਾਂ ਦੀ ਮਰਜ਼ੀ ਹੈ। ਚਲੋ ਕਿਸੇ ਦੀ ਜੇ ਉਹ ਗੱਲ ਕਹਿੰਦੇ ਆ ਵੀ ਨਹੀਂ ਅਸੀਂ ਆਉਣ ਦਿੰਦੇ, ਤਾਂ ਮੈਨੂੰ ਇਸ ਗੱਲ ਨਾਲ ਵੀ ਨਹੀਂ ਇਤਰਾਜ਼, ਪਰ ਮੈਂ ਪੁੱਛੂੰ ਤਾਂ ਅਸੀਂ ਮੇਰਾ ਕੀ ਕਸੂਰ ਆ? ਜਿਸ ਜਿਸ ਨੇ ਵੱਡੇ ਕਾਨੂੰਨ ਜਿਹੜੇ ਕਿਸਾਨੀ ਨੂੰ ਤਬਾਹ ਕਰਨ ਵਾਲੇ ਸੀ, ਨਾਲ ਮੋਦੀ ਦੇ ਬੈਠ ਕੇ ਪਾਸ ਕਰਵਾਏ ਹਰਸਿਮਰਤ ਹੋਰਾਂ ਨੇ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਮੈਂ ਐਡਾ ਵੱਡਾ ਨੁਕਸਾਨ ਪੰਜਾਬ ਦਾ ਮੰਤਰੀ ਹੁੰਦਿਆਂ ਜਾਂ ਮੈਂ ਐਮਐਲਏ ਹੁੰਦਿਆਂ ਕੋਈ ਨਹੀਂ ਕੀਤਾ ਜਾਂ ਕਿਸਾਨਾਂ ਦਾ। ਮੈਂ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਮੇਰੀਆਂ 9 ਮੀਟਿੰਗਾਂ ਹੋਈਆਂ ਵੱਡੀ ਸਾਰੇ ਜਥੇਬੰਦੀਆਂ ਨਾਲ। ਕਈ ਮਸਲੇ ਸੁਲਝਦੇ ਰਹੇ ਹੈ, ਕੋਈ ਉਹਦਾ ਟਾਈਮ ਲੱਗ ਜਾਂਦਾ। ਅਤੇ ਗੰਨੇ ਤੋਂ ਲੈ ਕੇ ਜਿਹੜਾ ਪੁਰਾਣਾ ਬਕਾਇਆ, ਇਹ ਸਰਕਾਰਾਂ 3-3 ਸਾਲ ਨਹੀਂ ਦਿੰਦੀਆਂ ਸੀ, ਜਿਹੜੇ ਅਸੀਂ ਦੇ ਕੇ ਅਤੇ ਕੰਮ ਨਿਬੇੜ ਕੇ ਸਾਰਾ ਕੁਛ। ਇਹਨਾਂ ਜਥੇਬੰਦੀਆਂ ਨਾਲ ਹੀ ਮੇਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਹੁਣ ਚਲੋ ਇਸ ਵਕਤ ਪਤਾ ਨਹੀਂ ਕੀ ਗੱਲ ਹੈ, ਕਿਉਂ ਆ, ਕਿੱਥੇ ਆ, ਇਹ ਛੋਟੀਆਂ ਛੋਟੀਆਂ ਗੱਲਾਂ, ਇਸ ਨੂੰ ਵੀ ਅਸੀਂ ਸਿਰੇ ਲਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਚਲੋ ਲਾਉਣ ਨੂੰ ਤਾਂ ਇਸ਼ਤਿਹਾਰ ਗੱਲ ਵੱਖਰੀ ਹੁੰਦੀ।
ਸਭ ਤੋਂ ਵੱਡਾ ਸਵਾਲ ਪੁਸ਼ਪਿੰਦਰ ਤੁਹਾਨੂੰ ਹੈ,
ਖੁੱਡੀਆਂ ਸਾਹਿਬ, ਤੁਸੀਂ ਨੇ
ਇੱਕ
ਲੱਗਦਾ ਨਹੀਂ ਵੀ ਬਹੁਤ ਦੇਰ ਕਰਤੀ ਹਜੂਰ ਆਤੇ ਆਤੇ, ਬਹੁਤ ਪਹਿਲੀ ਗਰਾਊਂਡ ਤਿਆਰ ਹੋ ਗਿਆ ਸੀ ਤੁਹਾਡਾ ਆਪ ਚੋਂ।
ਬੀਜੇਪੀ, ਇੱਕ ਮਿੰਟ ਸੁਖਜੀਤ, ਸੁਖਜੀਤ ਇੱਕ ਮਿੰਟ, ਖੁੱਡੀਆਂ ਸਾਹਿਬ ਤੁਸੀਂ ਬੀਜੇਪੀ ਕਹਿੰਦੇ ਸਰ, ਹੁਣ ਪ੍ਰੀਪੇਡ ਕਹਿੰਦੇ ਮੀਟਰ ਲਾਤੇ ਜੀ।
ਯਾਰ ਬਿਜਲੀ ਮੁਫਤ ਦੇਣ ਦੀ ਗੱਲ ਹੈ, ਮੀਟਰਾਂ ਤੁਹਾਨੂੰ ਮੀਟਰ ਤਾਂ ਤੁਹਾਡਾ ਜਿਹੜਾ ਹੁਣ ਤੁਸੀਂ ਟੈਲੀਫੋਨ ਚਲਾਉਣੇ, ਇਹਦੇ 'ਚ ਵੀ ਹੈ ਨਾ ਕੋਈ, ਇਹਦੀ ਵੱਡੀ ਲੋੜ ਬਣੀ ਖੜੀ ਹੈ।
ਨਹੀਂ ਮੁਫਤ ਹੈ
ਐ ਨਹੀਂ ਨਾ ਵੀ ਅਸੀਂ ਇਹ ਤਾਂ ਮੀਟਰ ਜਿਵੇਂ ਵੀ ਆਉਣਗੇ, ਉਹ ਜਿਸ ਤਰ੍ਹਾਂ ਦੀ ਨਵੀਂ ਟਕਨੀਕ ਆਉਂਦੀ ਹੈ, ਕਦੇ ਕੋਲੇ ਤੁਹਾਡੇ ਕੋਲੇ ਮੋਬਾਈਲ ਕੀਪੈਡ ਵਾਲਾ ਹੀ ਸੀ, ਉਸ ਤੋਂ ਬਾਅਦ ਇਹ ਆ ਗਿਆ, ਹੁਣ ਇਹਦੇ ਨਾਲ VC ਹੋਣ ਲੱਗ।
ਨਹੀਂ, ਕਿਤੇ ਨਾ sir ਕਿਤੇ ਲੋਕਾਂ ਨੂੰ ਰਾਹਤ ਮਿਲਦੀ ਸੀ। ਹੁਣ ਕਹਿੰਦੇ ਪ੍ਰੀਪੇਡ ਦਾ ਵੀ ਜਦੋਂ ਤੁਹਾਡਾ ਕਹਿੰਦਾ
ਰਾਹਤ ਦੇ ਨੋ, ਅਸੀਂ ਰਾਹਤ ਦੇਵਾਂਗੇ ਤੇ ਦਿੰਦੇ ਰਵਾਂਗੇ।
ਖੁੱਡੀਆਂ ਸਾਹਿਬ, ਮੇਰਾ ਸਵਾਲ ਇਹ ਹੈ, ਜਦੋਂ ਤੁਸੀਂ ਐਮਪੀ ਚੁਣ ਕੇ ਇੱਥੋਂ ਜਾਂਦੇ ਹੋ ਤਾਂ ਤੁਹਾਡੇ ਆਪ ਦੇ ਹਲਕੇ ਦੇ ਵਾਸਤੇ ਤਿੰਨ ਤਿੰਨ ਮੁੱਦੇ ਮੇਨ ਕਿਹੜੇ ਹੋਣਗੇ ਜਿਨ੍ਹਾਂ ਪ੍ਰਾਇੋਰਟੀ ਦੇ ਆਧਾਰ ਤੇ ਕੰਮ ਕਰੋਗੇ ਤੁਸੀਂ?
ਵੇਖੋ, ਜੋ ਵੀ ਮੁੱਦੇ ਜੋ ਤੁਸੀਂ ਮੁੱਦਾ ਦੱਸ ਦਿਓ, ਉਹਨੂੰ ਮੈਂ ਅੱਗੇ ਰੱਖ ਦੂੰ, ਜੋ ਵੀ ਲੋਕ ਕਹਿਣਗੇ।
ਨੰਬਰ 1, ਇੱਕ ਛੋਟਾ ਸਵਾਲ ਇਹਦੇ ਨਾਲ ਹੋਰ ਜੁੜਦਾ ਨਹੀਂ, ਆਪਣੇ ਮਨ 'ਚ ਹੁੰਦੀ ਹੈ ਵੀ ਮੈਂ ਇਹ ਤਿੰਨਾਂ ਨੂੰ
ਇਹ ਨਹੀਂ, ਮਨ ਵਿੱਚ ਕਿਸੇ ਦੇ ਵੀ ਨਹੀਂ ਹੁੰਦੀ। ਜੋ ਲੋਕ ਜੇ ਕਰੰਟ ਮੁੱਦੇ ਆਉਂਦੇ ਆ, ਉਹਨੂੰ ਹੱਲ ਕੀਤਾ ਜਾਂਦਾ। ਜੇ ਕੋਈ ਪਹਿਲਾਂ ਦਾ ਹੋਵੇ, ਉਹਨੂੰ ਵੇਖ ਲਿਆ ਜਾਂਦਾ। ਜੋ ਆਉਣਗੇ ਉਹਨਾਂ ਨੂੰ ਮੈਂ ਕੋਈ ਕੋਟਾ ਪਰਮਿਟ ਨਹੀਂ ਲੈਣਾ, ਮੈਂ ਉਹਨਾਂ ਦੇ ਕੋਈ ਲਾਲਚ 'ਚ ਨਹੀਂ ਆਉਣਾ। ਜੋ ਕਹੋਗੇ ਸੰਗਤ, ਜੋ ਕਹੂਗੀ ਲੋਕ, ਉਹਨਾਂ ਲੋਕਾਂ ਦੀਆਂ ਮੰਗਾਂ ਮੈਂ ਪਾਰਲੀਮੈਂਟ ਵਿੱਚ ਰੱਖੂ।
ਸਰ, ਬੀਜੇਪੀ ਕਹਿੰਦੀ ਹੈ ਕਿ ਪੈਸਾ ਜਿਹੜਾ ਹੈਗਾ ਕੇਂਦਰ ਨੇ ਰੋਕਿਆ ਤਾਂ ਹੈ ਕਿਉਂਕਿ ਸਹੀ ਇਸਤੇਮਾਲ ਨਹੀਂ ਕੀਤਾ ਪੰਜਾਬ ਸਰਕਾਰ ਨੇ। ਉਹ ਕਹਿ ਰਹੇ ਕਿ ਕਿਸੇ ਯੋਜਨਾ ਵਾਸਤੇ ਪੈਸਾ ਆਉਂਦਾ ਹੈ, ਇਹ ਯੋਜਨਾ ਬਦਲ ਦਿੰਦੇ, ਜਿਵੇਂ ਮੁਹੱਲਾ ਕਲੀਨਿਕ ਬਣਾ ਤੇ ਉਹ ਪੈਸਾ ਹੋਰ ਆ ਰਿਹਾ ਸੀਗਾ।
ਮੇਰੀ ਗੱਲ ਸੁਣੋ, ਹੈ ਹਸਪਤਾਲਾਂ ਦਾ ਉਹਨੂੰ ਨਾਂ 'ਤੇ ਇਤਰਾਜ਼ ਹੋ ਗਿਆ, ਇਹ ਕੋਈ ਗੱਲ ਨਹੀਂ ਕਿ ਪੰਜਾਬ ਵਾਲੇ ਨੇ ਪੰਜਾਬ 'ਚ ਨਾ ਕੋਈ ਮਾੜਾ ਨਹੀਂ ਰੱਖ ਦਿੱਤਾ ਸੀ, ਲੋਕਾਂ ਦਾ ਹੀ ਨਾਂ ਰੱਖਿਆ ਗਿਆ ਸੀ। ਪਹਿਲਾਂ ਕਿਹੜਾ ਸਕੀਮਾਂ ਨਹੀਂ, ਭਾਈ ਕਨ੍ਹਈਆ ਸਕੀਮ, ਫਲਾਨੀ ਸਕੀਮ, ਸਰਕਾਰਾਂ ਸਕੀਮ ਦਾ ਨਾਂ ਰੱਖਦੇ ਹੁੰਦੇ ਆ। ਤੋ ਇਸ ਗੱਲ ਦਾ ਇਤਰਾਜ਼ ਨਹੀਂ, ਸਾਡਾ ਹੱਕ ਹੈ ਯਾਰ, ਉਹਦੇ 'ਚ ਤਾਂ ਕੋਈ ਨਹੀਂ। ਉਹ ਕਿਉਂ ਪੈਸਾ ਰੋਕਣ ਸਾਡਾ ਪੰਜਾਬ ਦਾ? ਪੰਜਾਬ ਦੇ ਲੋਕ ਹੋ ਤੁਸੀਂ, ਆਪਾਂ ਪੰਜਾਬ ਨੇ ਇਸ ਦੇਸ਼ ਵਾਸਤੇ ਬਹੁਤ ਕੁਛ ਕੀਤਾ, ਦੇਸ਼ ਦੀ ਆਜ਼ਾਦੀ ਲਈ ਵੱਡਾ ਯੋਗਦਾਨ ਪਾਇਆ। ਸਾਡੀ 80% ਤੋਂ ਵੱਧ ਕਹਿੰਦੇ ਕੁਰਬਾਨੀਆਂ, ਜਦੋਂ ਆਪ ਰਿਕਾਰਡ ਦੱਸਦਾ ਇਹਨਾਂ ਦਾ। ਸਾਡੇ ਵੱਡ ਵਡੇਰਿਆਂ ਨੇ ਫਾਂਸੀਆਂ ਵੀ ਝੂਟ ਲਈਆਂ, ਸਾਡੀਆਂ ਜਾਇਦਾਦਾਂ ਵੀ ਤਬਾਹ ਕਰ ਲਈਆਂ, ਕੁਰਕ ਵੀ ਕਰਾ ਲਈਆਂ ਔਰ ਉਸ ਤੋਂ ਬਾਅਦ ਜੇਲ੍ਹਾਂ ਵੀ ਕੱਟ ਲਈਆਂ।
ਫਿਰ ਜਾ ਕੇ ਦੇਸ਼ ਆਜ਼ਾਦ ਹੋ ਗਿਆ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਅਸੀਂ ਰਾਖੀ ਵੀ ਕਰਦੇ ਹਾਂ ਸਰਹੱਦਾਂ 'ਤੇ, ਸਾਡੇ ਨੌਜਵਾਨ ਖੜ੍ਹੇ ਆ। ਇਹ ਦੇਸ਼ ਭੁੱਖਾ ਮਰ ਰਿਹਾ ਸੀ, ਅਸੀਂ ਉਹਦੇ ਵਿੱਚ ਪੂਲ 'ਚ ਵੱਧ ਤੋਂ ਵੱਧ ਅਨਾਜ ਪਾਉਂਦੇ ਹਾਂ। ਪੰਜਾਬ ਦਾ ਤਾਂ ਹੱਕ ਵੱਧ ਬਣਦਾ ਸਗੋਂ।
ਸਰ, ਬੀਜੇਪੀ ਕਹਿ ਰਹੀ ਹੈ ਕਿ ਜਿਹੜਾ ਜਿਹੜਾ ਪੈਸਾ ਆ ਰਿਹਾ ਸੀਗਾ, ਜਿਹੜੀ ਸਕੀਮ ਦੇ ਵਿੱਚ, ਚਲੋ ਤੁਸੀਂ ਨਾਮ ਚੇਂਜ ਕਰ ਲਿਆ, ਲੇਕਿਨ ਇਹ ਗੁੱਡ ਪਰਸੈਂਟੇਜ, ਕਾਫੀ ਵੱਡੀ ਪਰਸੈਂਟੇਜ ਜਿਹੜੀ ਕਿ ਐਡ ਦੇ ਉੱਤੇ ਖਰਚ ਹੋ ਰਹੀ ਹੈ। ਉਹਨਾਂ ਦਾ ਇਹ ਕਹਿਣਾ ਐਡ ਦਾ ਕਿੰਨਾ ਪਰਸੈਂਟ ਖਰਚ ਹੋ ਰਿਹਾ?
ਵੈਸੇ ਵੇਖੋ, ਉਹਨਾਂ ਦਾ ਕਹਿਣਾ ਤੁਸੀਂ ਸਹੀ ਗਿਣੀ ਜਾਓਗੇ, ਅਸੀਂ ਕਹਿੰਦੇ ਵੀ ਨਹੀਂ। ਇਹ ਕਹਿਣਾ ਪਹਿਲਾਂ ਵੀ ਜਿਹੜੀ ਪਬਲਿਕ ਰਿਲੇਸ਼ਨ ਸਾਰੀਆਂ ਸਰਕਾਰਾਂ ਦੀ, ਚਾਹੇ ਚੰਨੀ ਸਾਹਿਬ ਸੀ, ਚਾਹੇ ਕੈਪਟਨ ਸਾਹਿਬ ਸੀ, ਚਾਹੇ ਉਸ ਤੋਂ ਬਾਹਰੋਂ ਕੁਛ ਹੋਣਾ ਪਬਲਿਕ ਰਿਲੇਸ਼ਨ ਦਾ ਸਿਸਟਮ, ਤੋਂ ਇਸ ਦੇ ਬਾਰੇ ਐਵੇਂ ਉਹਨਾਂ ਨੇ ਜੇ ਉਹਦੇ 'ਤੇ ਕਹਿ ਦਿੰਦੇ ਵੀ ਇਹ ਨਹੀਂ, ਸਾਡੇ ਨਾਲ ਇਹ ਹੋਇਆ। ਜਿਹੜਾ ਸਾਡਾ ਪੈਸਾ 5700 ਕਰੋੜ ਰੁਪਈਆ ਲਾਇਆ, ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਸੇ ਪਾਸੇ ਹੋਰ ਵਰਤੋਂ ਕਰਤੀ ਸੀ। ਉਹ ਕਹਿੰਦੇ ਇਹ ਨਹੀਂ ਹੋਣੀ ਚਾਹੀਦੀ। ਇਸ ਦਾ ਲਿਖ ਕੇ ਵੀ ਹਾਂ ਕਿਸਾਨਾਂ ਵਾਸਤੇ ਹੋਊ, ਮੰਡੀਆਂ ਵਾਸਤੇ ਹੋਊ, ਸੜਕਾਂ ਵਾਸਤੇ ਹੋਊ, ਇਸ ਤੇ ਲਿਖ ਕੇ ਵੀ ਦੇ ਦਿੱਤਾ।
ਸਰ, ਜਸਪਿੰਦਰ, ਜਸਪਿੰਦਰ, ਸਵਾਲ ਤੁਹਾਨੂੰ ਹੈ, ਤੁਸੀਂ ਹੁਣ ਆਮ ਆਦਮੀ ਪਾਰਟੀ ਚ ਆਏ ਹੋ, ਬਹੁਤ ਪਹਿਲਾਂ ਗਰਾਊਂਡ ਤਿਆਰ ਹੋ ਗਿਆ ਸੀ, ਲੱਗਦਾ ਨਹੀਂ
ਤੁਸੀਂ ਕਿਹਦੇ ਨਾਲ ਮੰਨਦੇ ਹੋ ਸਰ, ਤੁਹਾਡਾ ਮੇਨ ਮੁਕਾਬਲਾ ਅਕਾਲੀ ਦਲ, ਕਾਂਗਰਸ, ਬੀਜੇਪੀ? ਕਿਸ ਤਰ੍ਹਾਂ ਲੱਗਦਾ ਤੁਹਾਨੂੰ ਮੇਨ ਮੁਕਾਬਲਾ ਤੁਹਾਡਾ ਹੋਏਗਾ ਜੀ?
ਮੇਰੀ ਬੇਨਤੀ ਸੁਣੋ, ਜਿੰਨੇ ਵੀ ਲੋਕ ਇਲੈਕਸ਼ਨ ਲੜਦੇ ਆ ਬਹੁਤ ਸਤਿਕਾਰਯੋਗ ਹੈ। ਇਲੈਕਸ਼ਨ ਲੜਨ ਵਾਸਤੇ ਜੇ ਕੋਈ ਆਇਆ, ਉਮੀਦ ਰੱਖ ਕੇ ਆਉਂਦਾ, ਭਲਾ ਬੀਬੀ ਹਰਸਿਮਰਤ ਹੈ, ਬੀਬੀ ਪਰਮਪਾਲ ਕੌਰ ਹੈ, ਸਰਦਾਰ ਜੀਤ ਮਹਿੰਦਰ ਸਿੰਘ ਹੈ, ਲੱਖਾ ਸਿਧਾਣਾ, ਜੋ ਵੀ ਹੈ, ਉਹਨਾਂ ਨੂੰ ਮੁਬਾਰਕ ਹੈ। ਹਰ ਇੱਕ ਆਪਣੀ ਗੱਲ ਕਰਦਾ ਹੈ। ਲੋਕਾਂ ਨੇ ਵੱਡਾ ਫੈਸਲਾ ਆਪ ਕਰਨਾ, ਮੈਂ ਜਨਤਾ ਤੇ ਛੱਡ ਬਸ ਜੀ। ਬਹੁਤ
ਸਰ, ਜਸਪਿੰਦਰ ਨੂੰ ਸਵਾਲ ਹੈ ਜੀ, ਜਸਪਿੰਦਰ ਪਾਰਟੀ ਚ ਆਏ ਨੇ।
ਇਲੈਕਸ਼ਨ ਕਮਿਸ਼ਨ ਨੇ ਤਾਂ ਦੇਖੋ ਸਾਡੇ ਜਿਹੜੀਆਂ ਦੂਸਰੀਆਂ ਸਰਕਾਰਾਂ ਉਹਨਾਂ ਦੇ ਜਿਹੜੀਆਂ ਉਹਨਾਂ ਨੂੰ ਲੱਗਦੀਆਂ ਵਿਰੋਧ ਵਿੱਚ ਆ, ਉਹਨਾਂ ਨੂੰ ਖਰਾਬ ਕਰਨ ਵਾਸਤੇ ਪਹਿਲਾਂ ਤਾਂ ਇਲੈਕਸ਼ਨ ਸਾਡਾ ਹੀ ਬੜਾ ਲੰਮਾ ਕੀਤਾ, ਲੰਮਾ ਕੋਡ ਲਾ ਕੇ ਤੁਸੀਂ ਸਾਰੇ ਕੰਮ ਰੁਕ ਜਾਂਦੇ ਆ। ਸਾਨੂੰ 2 ਮਹੀਨਿਆਂ ਵਾਸਤੇ ਬੰਨ੍ਹ ਕੇ ਬਹਾ ਲਿਆ, ਇਲੈਕਸ਼ਨ 13-14 ਦਿਨਾਂ ਦੀ। ਬਸ ਜੀ, ਹੁਣ ਬਹੁਤ ਲੰਬੀ ਹੋ ਗਈ।
ਜਸਪਿੰਦਰ, ਤੁਸੀਂ ਅੰਦੋਲਨ ਸਾਰੀ ਪਾਰਟੀ ਚ ਆਏ ਨੇ, 2 ਮਿੰਟ।
ਜਸਪਿੰਦਰ, ਹਾਂ, ਇਹ ਕਰਨ।
ਹਾਂਜੀ ਹਾਂਜੀ,
ਲੱਗਦਾ ਨਹੀਂ ਵੀ ਬਹੁਤ ਦੇਰ ਹੋ ਗਈ, ਇਧਰ ਗਰਾਊਂਡ ਪਹਿਲੇ ਹੀ ਤਿਆਰ ਹੋ ਗਿਆ ਸੀਗਾ?
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਜੀ ਆਇਆਂ ਨੂੰ। ਕੋਈ ਸਵਾਲ ਆ?
ਮੈਂ ਇਹ ਕਹਿ ਰਿਹਾ ਵੀ ਬਹੁਤ ਪਹਿਲਾਂ ਗਰਾਊਂਡ ਤਿਆਰ ਹੋ ਗਿਆ ਸੀ, ਦੇਰ ਹੋ ਗਈ ਇੱਧਰ ਆਉਂਦੇ ਨੂੰ, ਕੀ ਕਾਰਨ ਹੋਇਆ?
ਨਹੀਂ, ਐਸੀ ਗੱਲ ਨਹੀਂ। ਦੇਖੋ, ਹਾਲਾਤ ਬਣਦੇ ਹੁੰਦੇ ਨੇ। ਹਰ ਬੰਦੇ ਦੀ ਆਪੋ ਆਪਣੀ ਸਿਆਸਤ ਆ, ਆਪੋ ਆਪਣਾ ਨਜ਼ਰੀਆ ਕਰਨ ਦਾ। ਜੋ ਮੇਰਾ ਗਾ, ਮੈਂ ਨੌਜਵਾਨਾਂ ਨਾਲ, ਯੂਥ ਨਾਲ, ਥੋੜ੍ਹਾ ਜਿਹਾ ਮਾਨਸਾ ਦੇ ਲੋਕਾਂ ਦਾ ਉੱਥੇ ਹੀ ਲੱਗਿਆ ਹੋਇਆ ਲਗਾਤਾਰ, ਕਿਉਂਕਿ ਮੇਰਾ ਪਰਿਵਾਰ ਦਾ ਜਿਹੜਾ ਪਿਛੋਕੜ ਆ 90 ਸਾਲ ਤੋਂ ਕਾਂਗਰਸ ਨਾਲ ਜੁੜਿਆ ਹੋਇਆ ਹੈਗਾ। ਅਤੇ ਜੇ ਆਪਾਂ ਕਹਿ ਲਈਏ ਚੌਥੀ ਪੀੜ੍ਹੀ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਅੱਜ ਮੈਂ ਰਾਹੁਲ ਗਾਂਧੀ ਦੇ ਨਾਲ ਤੁਰਿਆ ਉਸ ਪਾਰਟੀ 'ਚ। ਪੜਦਾਦਾ ਜੀ, ਦਾਦਾ ਜੀ, ਤਾਇਆ ਜੀ, ਅੱਜ ਮੈਂ ਕੰਮ ਕਰ ਰਿਹਾ ਸੀਗਾ।
ਹਾਲਾਤ ਇਹ ਬਣੇ ਨੇ ਕਿ ਉੱਥੇ 4 ਪੀੜ੍ਹੀਆਂ 90 ਸਾਲ ਲੜਾਈ ਲੜ ਕੇ ਵੀ ਮੈਂ ਲੋਕਾਂ ਦਾ ਕੁਝ ਸਵਾਰ ਨਹੀਂ ਸਕਿਆ, ਉਹਨਾਂ ਦੀ ਲੜਾਈ ਨਹੀਂ ਲੜ ਸਕਿਆ ਜਿਵੇਂ ਮੈਨੂੰ ਲੜਨੀ ਚਾਹੀਦੀ ਸੀ। ਚਾਹੇ ਉਹਦੇ ਹਾਲਾਤ ਇਹ ਬਣੇ ਹੋਣ ਕਿ ਕਿਸੇ ਕਾਰਨ ਕਰਕੇ ਮੈਨੂੰ ਵੱਡੀ ਲੀਡਰਸ਼ਿਪ ਨੇ ਦੂਰ ਰੱਖਿਆ। ਸੋ ਜਿਹੜਾ 2 ਸਾਲ ਪਹਿਲਾਂ ਵੀ ਬੜਾ ਮੈਨੂੰ ਕਿਹਾ ਗਿਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੀਦਾ, ਜਿਹੜਾ ਤੁਸੀਂ ਸਵਾਲ ਕਰਿਆ, ਮੈਂ ਸਮਝਦਾ ਤੁਸੀਂ ਕਿੱਥੋਂ ਕਰਿਆ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਜੁੜੇ ਹੁੰਦੇ ਹਾਂ ਪਰਿਵਾਰਕ ਤੌਰ 'ਤੇ, ਕਿਸੇ ਦਾ ਦਿਲ ਨਹੀਂ ਕਰਦਾ ਆਪਦਾ ਘਰ ਛੱਡਣ ਨੂੰ। ਅਗਲਾ ਕਹਿੰਦਾ ਨਹੀਂ ਯਾਰ ਬੈਠੇ ਹਾਂ। ਜੇ ਆਪਾਂ ਗੱਲ ਕਰੀਏ ਇਸ ਮੰਤਰੀ ਸਾਹਿਬ ਦੀ, ਇਹ ਵੀ ਟਕਸਾਲੀ ਕਾਂਗਰਸੀ ਸੀਗੇ, ਪਰ ਇੱਕ ਮੋੜ ਐਸਾ ਆ ਜਾਂਦਾ ਬੰਦੇ ਦਾ ਕਿ ਜਦੋਂ ਵੇਖਦਾ ਕਿ ਯਾਰ ਜਿਨ੍ਹਾਂ ਲਈ ਮੈਂ ਲੜਾਈ ਲੜਦਾ, ਜਿਨ੍ਹਾਂ ਲਈ ਮੈਂ ਘਰ ਛੱਡਦਾ, ਪਰਿਵਾਰ ਛੱਡਦਾ, ਦਾਅ 'ਤੇ ਲਾਈ ਫਿਰਦਾ ਸਾਰਾ ਕੁਛ, ਉਹਨੇ ਤਾਂ ਯਾਦ ਹੀ ਕੁਛ ਨਹੀਂ। ਇੱਕ ਉਹ ਪਾਰਟੀ ਆ ਜਿਹਦੇ ਲਈ ਕੀਤਾ ਕੱਖ ਨਹੀਂ, ਉਹ ਕਹਿੰਦੇ ਨੇ ਕਿ ਸਾਡੀ ਸੋਚ 'ਤੇ ਕੰਮ ਕਰੋ, ਸਾਡੇ ਨਾਲ ਕੰਮ ਕਰੋ, ਜਿਹੜਾ ਕੁਛ ਤੁਸੀਂ ਚਾਹੁੰਦੇ ਹੋ, ਤੁਸੀਂ ਲੋਕਾਂ ਦੇ ਜਿੱਦਾਂ ਦੇ ਕੰਮ ਸਵਾਰਨਾ ਚਾਹੁੰਦੇ ਹੋ, ਤੁਸੀਂ ਨੌਜਵਾਨਾਂ ਲਈ ਕੁਛ ਕਰਨਾ ਚਾਹੁੰਦੇ ਹੋ, ਤੁਸੀਂ ਹਲਕੇ ਲਈ ਕੁਛ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮੌਕਾ ਦਿੰਦੇ ਹਾਂ, ਤੁਹਾਨੂੰ ਗਰਾਊਂਡ ਦਿੰਦੇ ਹਾਂ, ਆਓ ਕੰਮ ਕਰੋ ਅਤੇ ਆਪਣੇ ਸੁਪਨੇ ਪੂਰੇ ਕਰੋ। ਸੇਮ ਮੇਰੀ ਕਹਾਣੀ ਆ। CM ਸਾਹਿਬ ਨੇ ਮੈਨੂੰ ਬੁਲਾਇਆ, ਮੈਨੂੰ ਕਿਹਾ ਕਿ ਬਹੁਤ ਟਾਈਮ ਹੋ ਗਿਆ ਘਰ ਫੂਕੀ ਜਾਂਦਾ, ਕਿਸੇ ਨੇ ਤੈਨੂੰ ਕੱਖ ਨਹੀਂ ਦੇਣਾ, ਇੱਕ ਵਾਰ ਮੇਰੀ ਸੋਚ 'ਤੇ, ਸਾਡੀ ਪਾਰਟੀ ਦੀ ਸੋਚ 'ਤੇ ਕੰਮ ਕਰਕੇ ਵੇਖ, ਤੈਨੂੰ ਰਿਜ਼ਲਟ ਬਹੁਤ ਜਲਦ ਮਿਲੂਗਾ। ਸੋ ਲੋਕਾਂ ਦੀ ਗੱਲ ਆ, ਜਦੋਂ ਆਪਾਂ ਲੋਕਾਂ ਦਾ ਕੁਛ ਸਵਾਰਨਾ ਤਾਂ ਆਪਦਾ ਐਟੀਟਿਊਡ ਆਪਦਾ ਛੱਡਣਾ ਪੈਂਦਾ। ਸੋ ਅਸੀਂ ਆਪਦਾ ਐਟੀਟਿਊਡ ਛੱਡ ਕੇ ਲੋਕਾਂ ਲਈ ਪਿਛਲੀ ਕਤਾਰ ਦੇ ਵਿੱਚ ਖੜ੍ਹ ਗਏ ਆ ਕੇ, ਜਿਵੇਂ ਜਿਵੇਂ ਪਾਰਟੀ CM ਸਾਹਿਬ ਹੁਕਮ ਕਰਨਗੇ ਅਸੀਂ ਉਵੇਂ ਉਵੇਂ ਕੰਮ ਕਰਾਂਗੇ। ਸਾਡੇ ਸਮਾਜ ਦਾ, ਸਾਡੇ ਹਲਕੇ ਦਾ, ਆਉਣ ਵਾਲੇ ਨੌਜਵਾਨਾਂ ਦਾ ਭਵਿੱਖ ਸਵਰਨਾ ਚਾਹੀਦਾ। ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ।
ਅੱਛਾ ਬਾਈ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀਆਂ ਗੱਲਾਂ ਸੀਗੀਆਂ ਜਿਹੜੀਆਂ ਕਿ ਤੁਹਾਨੂੰ ਇਹ ਲੱਗਦਾ ਸੀਗਾ ਕਿ ਯਾਰ ਵੀ ਇੱਥੇ ਵਿਕਾਸ ਨਹੀਂ ਕੀਤਾ ਜਾ ਸਕਦਾ?
ਕਿਵੇਂ ਜੀ?
ਕਾਂਗਰਸ ਪਾਰਟੀ ਦੇ ਵਿੱਚ ਕਿਹੜੀਆਂ ਐਸੀਆਂ ਗੱਲਾਂ ਸੀਗੀਆਂ ਕਿ ਜਿਹੜਾ ਤੁਹਾਨੂੰ ਲੱਗਦਾ ਸੀਗਾ ਕਿ ਇੱਥੇ ਵਿਕਾਸ ਲੋਕਾਂ ਦਾ ਨਹੀਂ ਕੀਤਾ ਜਾ ਸਕਦਾ?
ਉਹ ਤਾਂ ਤੁਸੀਂ ਪਿਛਲੇ 5 ਸਾਲ ਵੇਖੀ ਨਹੀਂ ਜੀ, ਕਾਂਗਰਸ ਪਾਰਟੀ ਦਾ ਰਾਜ ਸੀਗਾ। ਦੇਖੋ ਤੁਸੀਂ ਸਾਰੇ ਸਮਝਦਾਰ ਹੋ ਕੀ ਹਾਲਾਤ ਸੀਗੇ, ਕਿਵੇਂ ਹੋਇਆ, ਬਹੁਤ ਗੱਲਾਂ ਨੇ। ਜੇ ਆਪਾਂ ਗੱਲ ਕਰੀਏ ਨਸ਼ਾ ਦਾ ਮੁੱਦਾ ਸੀਗਾ, ਠੀਕ ਹੈ, ਬਹੁਤ ਜ਼ਿਆਦੇ ਹੱਦ ਤੋਂ ਵੱਧ, ਮਤਲਬ ਕਿ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਵੀ ਉਹ ਵਾਅਦਾ ਕੀਤਾ ਸੀ। ਬਹੁਤ ਗੱਲਾਂ ਨੇ, ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਕਰੀ ਸੀਗੀ, ਕਿਸਾਨਾਂ ਦੀ ਗੱਲ ਕਰੀ ਸੀਗੀ, CM ਸਾਹਿਬ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਕਿਸੇ ਗੱਲ 'ਤੇ ਸਭ ਤੋਂ ਵੱਡੀ ਗੱਲ, ਮੈਂ ਆਪਣੀ ਗੱਲ ਕਰਾਂ, ਅਸੀਂ ਮਿਲ ਹੀ ਨਹੀਂ ਸੀ ਸਕਦੇ CM ਸਾਹਿਬ ਨੂੰ, ਅਸੀਂ ਕਿਸੇ ਮਿਨਿਸਟਰ ਨੂੰ ਨਹੀਂ ਸੀ ਮਿਲ ਸਕਦੇ। 6-6 ਮਹੀਨੇ ਅਸੀਂ CM house ਦੇ ਨੇੜੇ ਨਹੀਂ ਸੀ ਜਾ ਸਕਦੇ। ਜੇ ਕਿਸੇ ਨੂੰ ਮਿਲਾਂਗੇ ਤਾਂ ਕੰਮ ਕਰਵਾਵਾਂਗੇ।
ਧੜੇਬੰਦੀ ਦਾ ਸ਼ਿਕਾਰ ਵੀ ਹੋਏ।
ਉਹ ਤਾਂ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਦੇ ਵਿੱਚ ਦੇਖੋ ਹੁੰਦਾ ਹੀ ਹੈਗਾ, ਠੀਕ ਹੈ।
ਜ਼ਿੰਦਗੀ ਬਹੁਤ ਲੰਬੀ ਹੋ ਗਈ ਜੀ।
ਸੋ ਇਸ ਕਰਕੇ।
ਕਰਦੇ ਆ।
ਚਲੋ ਜੀ ਆਇਆਂ ਨੂੰ, ਮਿਹਰਬਾਨੀ।